ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਪਟਿਆਲਾ, ਡੀਐਸਪੀ ਸਾਹਿਬ ਰਾਜਪੁਰਾ, ਐਸਐਚਓ ਥਾਣਾ ਸਿਟੀ ਰਾਜਪੁਰਾ ਦੇ ਅ- ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਰਾਜਪੁਰਾ ਵਿਖੇ ਵੱਖ-ਵੱਖ ਜਗ੍ਹਾ ਤੇ ਇੰਚਾਰਜ ਪੀਸੀਆਰ ਜੀ ਦੇ ਨਾਲ ਲੱਗ ਕੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਪੀਸੀਆਰ ਦੀ ਸਾਰੀ ਟੀਮ, ਟ੍ਰੈਫਿਕ ਪੁਲਿਸ ਦੀ ਸਾਰੀ ਟੀਮ, ਜਿਹੜੇ ਵੀ ਅੱਜ ਰਾ- ਅ, ਥਾਣਾ ਸ- ਰਾਜਪੁਰਾ ਦੇ ਏਰੀਏ 'ਚ ਹੁੱਲੜਬਾਜੀ ਕਰ ਰਹੇ ਨੇ, ਉਹਨਾਂ ਨੂੰ ਅਸੀਂ ਰੋਕ ਕੇ ਚਲਾਨ ਕਰ ਰਹੇ ਹਾਂ ਤੇ ਜਿਹੜੇ ਕੋਈ ਜ਼ਿਆਦਾ ਕੋਈ ਡਾਂਗਾ ਸੁੱਟ ਵਾਲੇ ਨੇ, ਉਹਨਾਂ ਨੂੰ ਅਸੀਂ ਥਾਣਾ ਸਿਟੀ ਰਾਜਪੁਰਾ ਵਿਖੇ ਭੇਜ ਰਹੇ ਹਾਂ।
ਸਰ, ਕਿੰਨੇ ਕੁ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਅਸੀਂ ਦਸ ਮੋਟਰ ਜਿਹੜੇ ਮੋਟਰਸਾਈਕਲ ਨੇ ਉਹ ਬਾਉਂਡ ਕੀਤੇ ਨੇ ਐਕਟਿਵਾ ਸਮੇਤ ਤੇ ਬਾਰਾਂ ਕੁ ਚਲਾਨ ਕੀਤੇ ਆ ਜੀ। ਬਾਕੀ ਅੱਗੇ ਅੱਠ ਵਜੇ ਤੱਕ ਸ਼ਾਮ ਮੁਹਿੰਮ ਜਾਰੀ।
ਕੋਈ ਬੌਂਡ ਵੀ ਕਰਿਆ ਮੋਟਰਸਾਈਕਲ?
ਹਾਂਜੀ, ਪੰਜ ਬਾਉਂਡ।
ਪੰਜ ਬੌਂਡ।
ਜਿਹੜੇ ਹੁੱਲੜਬਾਜੀ ਕਰ ਰਹੇ ਉਹਨਾਂ ਨੂੰ ਕਰ ਰਹੇ, ਜਿਹੜੇ ਆਮ ਜਿਹੜੇ ਘੁੰਮ ਰਹੇ ਉਹਨਾਂ ਨੂੰ ਵੀ ਕਰ ਰਹੇ ਹੋ?
ਦੇਖੋ, ਆਮ ਜਿਹੜਾ ਆਮ ਆਮ ਸ਼ਾਂਤੀ ਨਾਲ ਆਪਣਾ ਤਿਉਹਾਰ ਮਨਾ ਰਹੇ ਨੇ, ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ। ਜਿਹੜੇ ਕੋਈ ਹੁੱਲੜਬਾਜ਼ੀ ਬੱਚੇ ਕਰ ਰਹੇ ਨੇ, ਉਹ ਕੋਈ ਸੱਟ ਖਾ ਲੈਣਗੇ, ਕਿਸੇ ਨੂੰ ਕੋਈ ਅਨਸੁਖਾਵੀ ਘਟਨਾ ਨੂੰ ਬਾ- ਅੰਜਾਮ ਦੇਣਗੇ, ਇਸ ਕਰਕੇ ਅਸੀਂ ਉਹਨਾਂ ਤੇ ਕਿਰਤ ਕਰ ਰਹੇ ਹਾਂ।